ਆ ਹੁਣ ਮੀਂਹ 'ਚ ਆਪਾ ਖੜੇ ਆ ਇੰਨਾ ਬਦਲ ਕਰਤੰਡਿਆ ਮੀਂਹ 'ਚ ਖੜੇ ਆ ਸੋ ਤੁਸੀਂ ਆਪਦਾ ਸਾਥ ਨਾ ਛੱਡੋ ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋ ਕਾ ਦੇਣ ਡਿਆ ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ ਜਿਹੜੀ ਬਾਦਰੀ ਆ ਸਬੂਤ ਦਿੱਤਾ ਪੰਜਾਬੀ ਉਹਨਾਂ ਦੇ ਬਾਰੇ ਕੀ ਕਹੋਗੇ ਮੇਰੀ ਬਾਦਰੀ ਬੂਦਰੀ ਕੋਈ ਨਹੀਂ ਪੰਜਾਬੀ ਪੰਜਾਬੀਆਂ ਦੀ ਬਾਦਰੀ ਆ ਆ ਕੀ ਆ ਬਾ ਪੰਜਾਬੀਆਂ ਦੀ ਬਾਦਰੀ ਆ ਇਹਦਾ ਜਦੋਂ ਪੰਜਾਬ ਸਾਡੇ ਹੌਂਸਲਾ ਹੀ ਐਡਾ ਚੱਕਦੇ ਆਂਗੇ ਫੱਟੇ ਕੁਛ ਹੀ ਮਿਲਦੀ ਸੇਵਾ ਕਰਦੇ ਅੱਡੀ ਕਿ ਹੁਣ ਕੱਲ ਸੰਤਾਂ ਨੇ ਆਪਣੇ ਕੀ ਮਾਂ ਮਾਹ ਪਰੇਸ਼ਾਣ ਆਉਣ ਨਾ ਮਿਲ ਆਪ ਚ ਮੈਂ ਕਹਿੰਦਾ ਮਾਹ ਪਰੇਸ਼ਾਣੇ ਕੱਲ ਆਪਾਂ ਕਿਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ ਮੈਂ ਕਹਿੰਦਾ ਮੈਂ ਕਹਿੰਦਾ ਜੀ 10 ਟਰੈਕਟਰ ਦੇ ਕੇ ਹੁਣੇ ਸੰਤਾਂ ਨੂੰ ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲ ਬਾਤ ਹੀ ਬੱਕਰੀ ਆਪਣੀ ਕਿਸੇ ਲਈ ਮਿਲਦੀ ਸੇਵਾ ਕਰ ਪਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ ਠੀਕ ਆ ਸੋ ਵਕਤ ਪੈਂਦਾ ਵਕਤ ਕਿਸੇ ਤੇ ਵੀ ਪੈ ਸਕਦਾ ਠੀਕ ਆ ਕਿਤੇ ਕਿਤੇ ਨਹੀਂ ਪਿਆ ਅਮਰੀਕਾ ਤੇ ਵੀ ਵਕਤ ਪਿਆ ਤਾਲੀਬਾਨ ਤੇ ਸਾਰੇ ਕਿਤੇ ਵਕਤ ਪਿਆ ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਿੱਠਣਾ ਚੜ੍ਹਦੀ ਕਲਾ ਦੇ ਨਾਲ ਤੁਸੀਂ ਤੂੰ ਹੈਗੇ ਨੇ ਪਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਪੈਂਦੀਆਂ ਮੁਸ਼ਕਲਾਂ ਵੇਖਾਂਗੇ ਚੜ੍ਹਦੀ ਕਲਾ ਹੁਣ ਬਸ ਤੁਸੀਂ ਆਪਾਂ ਮੀਂਹ ਕਣੀ ਜਾਂ ਆਪਾਂ ਖੜਨਾ ਨਹੀਂ ਠੀਕ ਆ ਆ ਵੇ ਆ ਨਿੱਕੇ ਨਿੱਕੇ ਜਵਾਬ ਉਤਰੋ ਇੱਧਰ ਆ ਆ ਆ ਘਬਰਉਣਾ ਨਹੀਂ ਚੜ੍ਹ ਚੜਦੀ ਚੜਦੀ ਗਲਾਚ ਰਹਿਣਾ ਤੁਹਾਡਾ ਭਰਾ ਤੁਹਾਡੇ ਨਾਲ ਆ ਠੀਕ ਆ ਖਾਲਸਾ ਜੀ ਤੁਹਾਡੇ ਖਾਲਸਾ ਜੀ ਕੀ ਕਹੋਗੇ ਐਡੇ ਵਰਦੇ ਮੀਚ ਆਏ ਹਣ ਸਾਹ ਆ ਭਾਜੀ ਚਲ ਕਿਧਣ ਲੱਗੀ ਜਾਨ ਮਨਕੀਰ ਜੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਹੋ ਕਿ ਬਚਾਰੀ ਨੂੰ ਪ੍ਰਧਾਨ ਮੰਤਰੀ ਸਾਹਿਬ ਆਉਣ ਬੜਾ ਆ ਥਾਣੇ ਦੇ ਰੰਕ ਸਾਰੇ ਭੇਜ ਗਏ ਤੁਸੀਂ ਕਿਤਾ ਬਾਈ ਹਾਂ ਉਹ ਖਾਲਸੇ ਬਾਈ ਆ ਲੋ ਠੀਕ ਆ ਸੋ ਆ ਆ ਸਾਰੇ ਪਹਿਲਾਂ ਆ ਆ ਬਾਬੂ ਆਪਾਂ ਨੂੰ ਤੁਸੀਂ ਫੜੋ ਜਿੱਥੇ ਜਿੰਨੀ ਸੇਵਾ ਹੋਵੇ ਓਨੀ ਆ ਬੱਚਿਆਂ ਨੂੰ ਆ ਆ ਆ ਬੱਚੇ ਠੀਕ ਆ ਕੋਈ ਫਾਇਦਾ ਨਹੀਂ ਆਉਂਦਾ ਠੀਕ ਆ ਹਾਲੋ ਹਾਲੋ ਫੜੋ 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 ਠੀਕ ਆ ਹੁਣ ਕੀ ਜੀ ਕਿੰਦਾ ਪੈਸੇ ਮੰਗਦੇ ਹੋ ਪੰਜਾਬ ਦੇ ਲਈ ਉਹ ਫੋਟੋ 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 ਉਹ ਫੋਟੋ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ ਕਿਹੜੇ ਪੈਸੇ ਕੋੜ ਆਪਣੇ ਪੈਰਾਂ ਦੇ ਖਲੋਣ ਲੱਗਣ ਕਿ ਕਿੰਦਾ ਪੈਸੇ ਹੋਣਾ ਚਾਹੀਦਾ ਕੀ ਕਰੇ ਪ੍ਰਧਾਨ ਮੰਤਰੀ ਸਾਹਿਬ ਬਾਜੀ ਮੈਂ ਤਾਂ ਭਾਜੀ ਇੰਨਾ ਮੈਂ ਸਿਆਣਾ ਨਹੀਂ ਹੈਗਾ ਵਧੀਆ ਕਰਨਗੇ ਬਾਪੂ ਦੀ ਫੋਟੋ ਕਰ ਦੋ ਯਾਰ ਪਿਆਰ ਨਾਲ ਪਿਆਰ ਨਾਲ ਬਾਪੂ ਹਾਂ ਔਰ ਠੀਕ ਹੈ ਚਲੋ ਚਲੋ ਨਹੀਂ ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਬਰਦੀਆਂ ਪਈਆਂ ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ ਆ ਲੋ ਚਲੋ ਹੁਣ ਦੇਖੋ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ ਪਤਾ ਕੀ ਆ ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜੱਠਾਂਗੇ ਬਹੁਤ ਮਿਹਨਤ ਕਰ ਰਹੇ ਆ ਅਸੀਂ ਸਵੇਰ ਦੇ ਨਿਕਲੇ ਆ ਠੀਕ ਆ ਰਾਤ ਤੱਕ ਆ ਐਨੇ ਚੱਲਦੇ ਮੀਂਹ ਜੀ ਆ ਅੱਜ ਛਤਰੀ ਆਏ ਹੋਏ ਠੀਕ ਆ ਸੋ ਆਹ ਦੇਖੋ ਇੱਕ ਰੀ ਇੱਕ ਰੀ ਪਾਉ ਆਹ ਦੇਖੋ ਓਏ ਇੱਕ ਰੀ ਪੁੱਤ ਪਾਸਿਓ ਆਹ ਦੇਖੋ ਇਹ ਦੇਖੋ ਬਜ਼ੁਰਗ ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ ਠੀਕ ਆ ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਐਨ ਆਰ ਆਈ ਵੀਰਾਂ ਨੂੰ ਕੋਈ ਗੱਲ ਸੁਣਾ ਦਿਓਗੇ ਪੰਜਾਬ ਪੁਲਿਸ ਨੂੰ ਸਲੂਟ ਆ ਵੀਰਾਂ ਨੂੰ ਕੋਈ ਮੈਸੇਜ ਐਨ ਐਨ ਆਰ ਆਈ ਐਨ ਐਨ ਆਰ ਆਈ ਵੀਰ ਬਹੁਤ ਸਪੋਰਟ ਕਰ ਰਹੇ ਨੇ ਠੀਕ ਆ ਰਲ ਕੇ ਨਾਲ ਅਸੀਂ ਇੱਕ ਰੀ ਬਾਪੂ ਵੀ ਆ ਕੇ ਖਰੀ ਆਪਾਂ 150 ਟਰੈਕਟਰ ਦੇ ਰਹੇ ਆ 100 ਟਰੈਕਟਰ ਮੈਂ ਦੇ ਰਿਆ ਜਿਹਦੇ ਵਿੱਚ ਇੱਕ ਵੀ ਕੋਣ ਬਾਹ ਨਹੀਂ ਥੜੀ ਜਿੰਦੀ ਬੋਤੇ ਕਿ ਨਹੀਂ ਸਿਆਣੇ ਬੜੀ ਲੰਦਾ ਯਾਰ ਮੀ ਉਹ ਬਾਹ ਨਹੀਂ ਬੋਲਤੀ ਭਾਈ ਬੋਲਿਓ ਉਹ ਗੱਲ ਕਰੋ ਆਪਣੀ ਉਹ ਇੱਕ ਵਾਰ ਬਾਪੂ ਦਾ ਬਿਮਾਰ ਹੋ ਗਿਆ ਬਾਪੂ ਦੀ ਘਰੇ ਜਾਓ ਬਿਮਾਰ ਨਾ ਹੋ ਜਾਣਾ ਸਸਰੀ ਗਾਲ 100 100 100 ਐਨ ਆਰ ਆਈ ਵੀਰ ਵੱਧ ਜੜ ਕੇ ਸਾਥ ਦੇਣ ਠੀਕ ਆ ਆਪਾਂ ਇੱਕ ਇੱਕ ਘਰ ਵੀ ਸਾਂਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ ਠੀਕ ਆ ਹੁਣ ਹੁਣ ਅੱਗੇ ਆ ਵੀ ਜਿਹੜਾ ਮਾਲਵੇਚ ਆ ਜਿਹੜਾ ਫਰੋਜਪੁਰ ਕਹਿੰਦੇ ਆ ਬਸ ਰਲ ਮਿਲ ਕੇ ਉਹ ਨਜਠੀਏ ਠੀਕ ਆ ਪੈਸਾ ਪੰਜਾਬੀਆਂ ਕੋਲ ਇੰਨਾ ਮੀਰ ਗੁੰਭਰਾ ਦਾਂਗੇ ਬਾਜੀ ਆ ਲੈ ਲੱਗਦਾ ਫਿਰ ਬਾਦਰੀਆ ਸਕੂਤ ਦੱਸਿਆ ਕਿਉਂਕਿ ਭਾਈ ਭਾਈ ਲੜੀ ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ ਜਿਹੜੇ ਮਾਝੇ ਚ ਘਰਾਂ ਚ ਸਹਿੰਦੇ ਆ ਜਿਹੜੇ ਘਰ ਫਲਾਡ ਆਇਆ ਇੱਕ ਮਤਲਬ ਪਿੰਡ ਚ 10 ਘਰ ਤਗੜੇ ਆ ਠੀਕ ਆ ਕੋਈ 30 40 ਘਰ ਜੇ ਮਤਲਬ ਮੱਧਮ ਆ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਪਾਣੀ ਖੜਾ ਹੈ ਲੋਕੀਆ ਤਾਂ ਘਰ ਨਹੀਂ ਛੱਡ ਰਹੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ ਕੀਮਤੀ ਸਮਾਨ ਕੱਢ ਲਓ ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ ਮੱਛਰ ਐਮਿੰਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ ਠੀਕ ਆ ਸਭ ਕੋ ਸੰਭਾਲਾਂਗੇ ਹਾਂ ਸਾਡੀ ਫਸਲ ਖਰਾਬ ਹੋ ਗਈ ਵੇਖੋ ਕੋਈ ਨਹੀਂ ਕੋਈ ਨਹੀਂ ਫਸਾ ਸਭ ਬਾਬੇ ਨੇ ਸਭ ਬਾਬੇ ਨੇ ਅੱਜ ਮੈਂ ਕਿਥਾ ਤੇ ਜਾ ਕੇ ਆਇਆ ਬਲਾਈਂਡ ਸੀਓ ਠੀਕ ਹੈ 10 ਲੱਖ ਲੱਗਣਾ ਕਰਦਾ ਆਪਾਂ ਕਿੰਨੀ ਸੇਵਾ ਕਰਕੇ ਆਇਆ 4 ਲੱਖ ਰੁਪਇਆ 4 ਲੱਖ ਦੇ ਕੇ ਆਇਆ ਮੈਂ ਘਰ ਸਟਾਰਟ ਕਰੋ ਠੀਕ ਹੈ 10 ਲੱਖ ਰੁਪਏ ਤਾਂ ਕਹਿੰਦੇ ਵੀ ਬਣ ਜਾਣਾ ਮੈਂ ਘਰ ਸਟਾਰਟ ਕਰੋ ਰੁਪਏ ਨਾਲ ਨਾਲ ਆਗੇ ਠੀਕ ਹੈ ਪੈਸੇ ਪੰਜਾਬੀਆਂ ਕੋਲ ਬਹੁਤਾ ਬਖਸ਼ਾ ਪੈਸੇ ਪੂਹੇ ਵਾਲੀ ਗੱਲ ਨਹੀਂ ਆਪਾਂ ਬਸ ਤਕੜੇ ਹੋ ਕੇ ਇਹਨੂੰ ਨਿੰਜਟੀਏ ਠੀਕ ਹੈ ਇੱਕ ਦੂਜੇ ਦਾ ਸਾਥ ਦਈਏ ਇੱਕ ਦੂਜੇ ਦੇ ਨਾਲ ਖੜੀਏ ਠੀਕ ਹੈ ਹੁਣ ਮੈਂ ਸੇਵਾ ਕਰਨਾ ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ ਹੁਣ ਆਪਣੇ ਉੱਤੇ ਦਾ ਅਮਰੇਲਾ ਹੈਗੇ ਆ ਛਤਰੀਆਂ ਹੈਗੀਆਂ ਉਹਨਾਂ ਦੀਆਂ ਛੱਤਾਂ ਚ ਆਉਂਦੀਆਂ ਠੀਕ ਆ ਹੁਣ ਮੈਨੂੰ ਸੇਵਾ ਕਰ ਲੈਣ ਲੋਵ ਯੂ ਲਵ ਯੂ ਥੈਂਕ ਯੂ ਥੈਂਕ ਯੂ